ਨਹੀਂ, ਤੁਹਾਨੂੰ ਇਹਨਾਂ ਨੇ ਥੱਪੜ ਕਿਉਂ ਮਾਰਿਆ?
ਭਾਜੀ, ਮੈਂ ਨਾ ਬਾਥਰੂਮ ਕਰਦਾ ਪਿਆ, ਇਹ ਬਾਥਰੂਮ ਕਰਦੇ, ਰੁਕ ਜਾਓ ਜੀ, ਰੁਕ ਜਾਓ, ਇਹ ਬਾਥਰੂਮ ਕਰਦੇ ਪਏ ਸੀਗੇ। ਮੈਂ ਕਿਹਾ, ਅੰਕਲ ਜੀ, ਇੱਥੇ ਗੁਰਪੁਰਬ ਲੰਘਣਾ, ਕਿਉਂ ਬਾਥਰੂਮ ਕਰਦੇ?
ਇੱਕ ਮਾਮਲਾ ਬੜਾ ਜਿਹੜਾ ਸਨਸਨੀਖੇਜ਼ ਹੋਇਆ ਔਰ ਦੁਖਦਾਈ ਵੀ ਹੈ ਕਿ
ਕਹਿੰਦਾ, ਤੂੰ ਥੱਪੜ ਮਾਰਿਆ ਮੇਰੇ ਨੇ ਵੱਟ ਕੇ।
ਸੜਕ ਤੇ ਹੀ?
ਜਿੱਥੇ ਅੱਜ ਵਿਸ਼ਾਲਮਈ ਨਗਰ ਕੀਰਤਨ ਨਿਕਲਣਾ, ਉਸੇ ਰੂਟ ਦੇ ਉੱਤੇ ਇੱਕ ਪੁਲਿਸ ਮੁਲਾਜ਼ਮ
ਰੋਡ ਦਾ ਦੇਖੋ ਜੀ, ਬਾਥਰੂਮ ਰੋਡ ਤੇ ਕਰਦਾ ਪਿਆ ਜੀ ਬਾਥਰੂਮ। ਫੁੱਲ ਬੜਾ ਫੁੱਲ ਬੜਾ ਦਾਰੂ ਪੀਤੀ ਹੋਈ ਹੈ।
ਇਹਨਾਂ ਦੀ
ਮੈਂ ਇੱਕ ਰੋਕਿਆ
ਸਰਦਾਰ ਜੀ, ਬੜੀ ਸ਼ਰਮ ਦੀ ਗੱਲ ਆ, ਇੱਕ ਤੁਸੀਂ ਸ਼ਰਾਬ ਪੀ ਰਹੇ ਹੋ, ਇੱਕ ਸੜਕ ਤੇ ਪਿਸ਼ਾਬ ਕਰ ਰਹੇ ਹੋ।
ਉੱਤੇ ਗੁਰਦੁਆਰਾ ਸਾਹਿਬ ਦੀ ਫੋਟੋ ਲੱਗੀ, 350 ਸਾਲਾਂ ਦੀ ਅੱਜ ਜੀ। ਅਸੀਂ ਖੜੇ ਹੋਏ ਸੀਗੇ, ਮੈਂ ਕਿਹਾ, ਅੰਕਲ ਜੀ, ਤੁਸੀਂ ਉੱਥੇ ਫੋਟੋ ਲੱਗੀ ਹੋਈ ਹੈ, ਥੱਲੇ ਬਾਥਰੂਮ ਕਿਉਂ ਕਰਦੇ ਪਏ ਹੋ? ਇਹਨੇ ਥੱਪੜ ਮਾਰਿਆ ਮੇਰੇ, ਕਹਿੰਦਾ, ਤੂੰ ਕੌਣ ਆ ਰੋਕਣ ਵਾਲਾ ਮੈਨੂੰ ਕਹਿੰਦਾ।
ਨਾਲੇ ਜਿਹੜੇ ਇਹਨਾਂ ਕੋਲ ਮੀਟਰ ਆ ਜੇ, ਇਹਨਾਂ ਦੇ ਮੀਟਰ ਲਾਇਆ ਜਾਵੇ ਜੀ।
ਦੇਖੋ, ਪਿੱਛੋਂ ਨਗਰ ਕੀਰਤਨ ਆ ਰਿਹਾ 300 ਸਾਲ।
350 ਸਾਲਾਂ ਕੀਰਤਨ ਆ ਰਿਹਾ ਜੀ ਅੱਜ।
ਨਾਮ ਕੀ ਤੁਹਾਡਾ? ਨਾਮ ਕਿਉਂ ਛੁਪਾ ਰਹੇ ਜੀ?
ਮੈਂ ਇਹਨੂੰ ਕਿਹਾ ਵਾ ਜੀ।
ਨਾਮ ਦਿਖਾਓ।
ਆ ਲਓ ਜੀ ਬਾਥਰੂਮ।
ਇਹ ਨੇ ਪੁਲਿਸ ਮੁਲਾਜ਼ਮ। ਤੁਸੀਂ ਵੀਡੀਓ 'ਚ ਸਾਫ਼ ਤੌਰ ਤੇ ਦੇਖ ਸਕਦੇ ਹੋ ਕਿ ਮੁਲਾਜ਼ਮ ਜਦੋਂ ਸਮਰਾਲਾ ਚੌਕ ਦੇ ਪੁਲ ਦੇ ਉੱਪਰ ਜਿਹੜਾ ਕਿ ਬਾਥਰੂਮ ਕਰਦੇ ਸੀ, ਜਦੋਂ ਪੱਤਰਕਾਰ ਵੱਲੋਂ ਉਹਨੂੰ ਰੋਕਿਆ ਜਾਂਦਾ ਤਾਂ ਉਸ ਤੋਂ ਬਾਅਦ ਇਹ ਮਨਦੀਪ ਸਿੰਘ ਭਾਜੀ, ਕਿੱਥੋਂ ਤੁਸੀਂ ਆਏ ਹੋ ਤੁਹਾਡੀ?
ਆ ਦੇਖੋ, ਆਹ ਥੱਪੜ ਮਾਰਿਆ, ਆ ਦੇਖੋ, ਆ ਦੇਖੋ, ਇੱਕ ਮਿੰਟ, ਆਹ ਥੱਪੜ ਮਾਰਿਆ ਮੇਰੇ।
ਇੱਧਰ, ਇੱਧਰ।
ਜੀ ਸਰ, ਸਮਰਾਲਾ ਚੌਂਕ ਦੇ ਵਿੱਚ ਅੱਜ ਗੁਰਪੁਰਬ ਦੇ ਸਬੰਧ ਦੇ ਵਿੱਚ ਜਿਹੜਾ ਕਿ ਉੱਥੇ ਦੀ ਸਫਾਈ ਚੱਲ ਰਹੀ ਸੀ ਮਿਊਨਿਸਪਲ ਕਾਰਪੋਰੇਸ਼ਨ ਵੱਲੋਂ, ਕੁਝ ਸੇਵਾਦਾਰਾਂ ਵੱਲੋਂ, ਤੇ ਉਸ ਸੇਵਾ ਦੇ ਸਬੰਧ ਦੇ ਵਿੱਚ ਅਸੀਂ ਇੱਥੇ ਸਾਰੇ ਸਮਰਾਲਾ ਚੌਂਕ ਮਾਰਕੀਟ ਵਾਲੇ ਵੀ ਕੁਝ ਭਰਾ ਜਿਹੜੇ ਕਿ ਅਸੀਂ ਖੜ੍ਹੇ ਸੀਗੇ, ਉਸ ਤੋਂ ਇਲਾਵਾ ਪੱਤਰਕਾਰ ਭਾਈਚਾਰਾ ਵੀ ਸੀਗਾ, ਤੇ ਇੱਕ ਪੁਲਿਸ ਮੁਲਾਜ਼ਮ ASI ਆ ਕੋਈ ਮੋਹਾਲੀ ਤੋਂ, ਤੇ ਉਹਨਾਂ ਨੇ ਸਮਰਾਲਾ ਚੌਂਕ ਦੇ ਬਿਲਕੁਲ ਵਿਚਕਾਰ ਜਿਹੜੀ ਗਰਾਊਂਡ ਹੈ, ਪਾਰਕ ਹੈਗੀ ਆ, ਪਾਰਕ ਦੇ ਬਾਉਂਡਰੀ ਵਾਲ ਦੇ ਕੋਲ ਪਿਸ਼ਾਬ ਕਰ ਰਿਹਾ ਸੀਗਾ, ਤੇ ਸਾਡੇ ਇੱਕ ਪੱਤਰਕਾਰ ਭਾਈ ਸਾਹਿਬ ਹੈਗੇ ਨੇ ਬਲਵਿੰਦਰ ਜੀ, ਇਹਨਾਂ ਨੇ ਇਹ ਕਿਹਾ ਕਿ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਉੱਪਰ ਜਿਹੜੀ ਫੋਟੋ ਲੱਗੀ ਆ, 350 ਸਾਲਾ ਜਿਹੜਾ ਹੈਗਾ ਆ, ਇੱਕ ਸਿੱਖ ਭਾਈਚਾਰੇ ਦੇ ਹੋਣ ਦੇ ਨਾਤੇ ਇਹਨਾਂ ਨੇ ਇਹ ਗੱਲ ਕਹੀ ਕਿ ਤੂੰ ਇੱਥੇ ਪਿਸ਼ਾਬ ਕਰ ਰਿਹਾ, ਘੱਟੋ ਘੱਟ ਬੋਰਡ ਵੱਲ ਤਾਂ ਦੇਖ ਲਾ। ਤੇ ਜਦੋਂ ਇੰਨੀ ਗੱਲ ਕਹੀ ਤਾਂ ਇੱਕਦਮ ਪਹਿਲਾਂ ਤਾਂ ਮੋਬਾਈਲ ਨੂੰ ਹੱਥ ਮਾਰਿਆ, ਫਿਰ ਇਹਨਾਂ ਦੀ ਧੱਕਾ ਮਾਰਿਆ, ਉਸ ਤੋਂ ਬਾਅਦ ਚਪੇੜ ਮਾਰਤੀ ਜੀ। ਜਦੋਂ ਚਪੇੜ ਮਾਰੀ ਤੇ ਮੁੜ ਕੇ ਚਪੇੜ ਮਾਰ ਕੇ ਭੱਜਣ ਲੱਗਿਆ। ਅਸੀਂ ਉਹਨੂੰ ਜੀ ਪਿੱਛੇ ਭੱਜ ਕੇ ਜਾ ਕੇ ਫੜਿਆ। ਫੜਨ ਤੋਂ ਬਾਅਦ ਅਸੀਂ ਲੈ ਕੇ ਆਏ। ਜਦੋਂ ਉਹਨੂੰ ਫੜਿਆ ਤਾਂ ਉਹ ਬਹੁਤ ਹੀ ਜ਼ਿਆਦਾ ਸ਼ਰਾਬ ਪੀਤੀ ਹੋਈ ਹਾਲਤ ਦੇ ਵਿੱਚ ਸੀਗਾ, ਤੇ ਅਸੀਂ ਇਸ ਨੂੰ ਫੜ ਕੇ ਪਹਿਲਾਂ ਤਾਂ ਪੁਲਿਸ ਕੰਟਰੋਲ ਰੂਮ ਦੇ ਵਿੱਚ ਸ਼ਿਕਾਇਤ ਕੀਤੀ ਤੇ ਥਾਣਾ ਡਿਵੀਜ਼ਨ ਨੰਬਰ 7 ਦੇ ਵਿੱਚ ਅਸੀਂ ਮੁਲਾਜ਼ਮ ਨੂੰ ਲੈ ਕੇ ਆਏ ਹਾਂ, ਤੇ ਅਸੀਂ ਇੱਕ ਰਿਕੁਐਸਟ ਲੈਟਰ ਜਿਹੜੀ ਹੈਗੀ ਐਪਲੀਕੇਸ਼ਨ ਲਿਖ ਕੇ ਦੇਤੀ ਹੈ ਬਲਵਿੰਦਰ ਜੀ ਵੱਲੋਂ, ਤੇ ਉਹਦੇ ਵਿੱਚ ਅਸੀਂ ਇਹ ਗੱਲ ਕਹਾਂਗੇ ਮੁਲਾਜ਼ਮ ਦਾ ਮੌਕੇ ਦੇ ਉੱਤੇ ਹੀ ਮੈਡੀਕਲ ਕਰਾਇਆ ਜਾਵੇ, ਉਹਦਾ ਡੋਪ ਟੈਸਟ ਵੀ ਕਰਾਇਆ ਜਾਵੇ ਕਿ ਇਦਾਂ ਦੇ ਮੁਲਾਜ਼ਮ ਤਾਂ ਕਿ ਘੱਟੋ ਘੱਟ ਦੇਖੋ ਉਮਰ ਦੇ ਹਿਸਾਬ ਨਾਲ ਉਹਨਾਂ ਦੀ ਜ਼ਿਆਦਾ ਤਾਂ ਨਹੀਂ, ਲੇਕਿਨ 50 ਦੇ ਗੇੜ ਦੇ ਵਿੱਚ ਤਾਂ ਹੋਏਗੀ। ਇੰਨੀ ਤਾਂ ਬੰਦੇ ਨੂੰ ਮੈਨਰਸ ਹੁੰਦਾ ਕਿ ਚੌਂਕ ਦੇ ਵਿੱਚੋਂ ਸਾਡੀਆਂ ਧੀਆਂ ਭੈਣਾਂ ਲੰਘਦੀਆਂ ਆ, ਅਗਰ ਉਹਨੂੰ ਰੋਕਣਾ ਗੁਨਾਹ ਆ। ਦੂਜਾ ਉੱਪਰ ਪੋਸਟਰ ਜਿਹੜਾ ਲੱਗਿਆ ਹੋਇਆ ਆ, ਗੁਰੂ ਸਾਹਿਬ ਦਾ ਪੋਸਟਰ ਲੱਗਿਆ, ਉਹਦੇ ਤੇ ਪਿਸ਼ਾਬ ਕਰ ਰਿਹਾ। ਇਹ ਜਾਣੇ ਅਣਜਾਣੇ ਗਲਤੀ ਕਰ ਰਿਹਾ ਜਾਂ ਕੁਝ ਵੀ, ਉਹਨੂੰ ਉਹਦੀ ਗਲਤੀ ਦਾ ਅਹਿਸਾਸ ਹੋਣਾ ਚਾਹੀਦਾ, ਬਣਦੀ ਕਾਰਵਾਈ ਹੋਣੀ ਚਾਹੀਦੀ ਜੀ।
ਬਿਲਕੁਲ, ਔਰ ਖਾਸ ਕਰਕੇ ਰੂਟ ਉਹ ਹੈ, ਕੁਝ ਦੇਰ ਬਾਅਦ ਜਿਹੜਾ ਹੈ ਨਗਰ ਕੀਰਤਨ ਉਸੇ ਰੂਟ ਦੇ ਉੱਤੋਂ ਦੀ ਨਿਕਲ ਕੇ ਜਾਂਦਾ।
ਬਿਲਕੁਲ ਸਰ, ਇਹੀ ਤਾਂ ਚੀਜ਼ ਸਾਨੂੰ ਵੀ ਦੁੱਖ ਲੱਗਿਆ ਕਿ ਇੱਕ ਪਾਸੇ ਸਾਨੂੰ ਜਦੋਂ ਵੀ ਸਾਡੇ ਸਮਾਜ ਦੇ ਵਿੱਚ ਮੌਕਾ ਮਿਲਦਾ ਧਾਰਮਿਕ ਭਾਵਨਾਵਾਂ ਨੂੰ ਭੜਕਾਉਣ ਦਾ, ਅਸੀਂ ਮਿੰਟ ਦੇ ਵਿੱਚ 295 ਦਾ ਕਰਦੇ ਨੇ। ਇੱਥੇ ਕਿਹੜੀ ਧਾਰਾ ਲਾਈ ਗਈ ਜੀ ਪ੍ਰਸ਼ਾਸਨ? ਕਿ ਆਪਾਂ ਗੁਰਪੁਰਬ ਦੀਆਂ ਤਿਆਰੀਆਂ ਕਰ ਰਹੇ ਹਾਂ, ਮਹਾਰਾਜ ਦੀ ਸਵਾਰੀ ਆਣੀ, ਉੱਥੇ ਸੁੱਚਮ ਚਾਹੀਦੀ ਆ, ਉੱਥੇ ਤੂੰ ਸ਼ਰੇਆਮ ਪਿਸ਼ਾਬ ਕਰ ਰਿਹਾ। ਅਗਰ ਅਸੀਂ ਰੋਕ ਰਹੇ ਇੱਕ ਆਮ ਨਾਗਰਿਕ ਹੋਣ ਦੇ ਨਾਤੇ ਵੀ, ਤੇ ਥੱਪੜ ਮਾਰ ਦੂਗੇ, ਕਿੱਥੋਂ ਦਾ ਅਧਿਕਾਰ ਹੈ ਜੀ ਉਹਦੇ ਕੋਲ?
ਅੱਛਾ, ਹੁਣ ਕੀ ਲੱਗਦਾ ਹੈ ਕਿ ਪੁਲਿਸ ਕੋਈ ਕਾਰਵਾਈ ਕਰ ਰਹੀ ਹੈਗੀ ਹੈ ਔਰ ਕੀ ਜਿਹੜੀ ਹੈ ਕੰਪਲੇਂਟ ਕਿਹਨਾਂ ਵੱਲੋਂ ਦਿੱਤੀ ਗਈ ਹੈ?
ਸਰ, ਦਰਖਾਸਤ ਜਿਹੜੀ ਹੈਗੀ ਆ, ਸਾਡੇ ਆ ਭਾਈ ਸਾਹਿਬ ਨੇ ਬਲਵਿੰਦਰ ਸੰਧੂ ਜੀ, ਇਹਨਾਂ ਵੱਲੋਂ ਦਰਖਾਸਤ ਦਿੱਤੀ ਗਈ ਆ ਕਿ ਕਿਉਂਕਿ ਇਹਨਾਂ ਦੇ ਥੱਪੜ ਮਾਰਿਆ ਸੀਗਾ। ਅਸੀਂ ਸਾਰੇ ਭਰਾ ਨਾਲ ਖੜੇ ਆ। ਅੱਗੋਂ ਕੰਪਲੇਂਟ ਤੋਂ ਬਾਅਦ ਐਸਐਚਓ ਸਾਹਿਬ ਨਾਲ ਗੱਲ ਹੋਈ ਆ, ਉਹਨਾਂ ਨੇ ਕਿਹਾ ਕਿ ਥੋੜੀ ਦੇਰ ਵੇਟ ਕਰੋ, ਮੈਂ ਥੋੜਾ ਬਿਜ਼ੀ ਆ, ਵੀ ਮੈਂ ਆ ਕੇ ਇਹਦੀ ਕਾਰਵਾਈ ਬਣਦੀ ਕਰਦਾ।
ਅੱਛਾ, ਸੰਧੂ ਸਾਹਿਬ, ਉੱਥੇ ਜਦੋਂ ਤੁਹਾਡੇ ਵੱਲੋਂ ਰੋਕਿਆ ਗਿਆ ਤਾਂ ਉਸੇ ਟਾਈਮ ਪੁਲਿਸ ਨੂੰ ਫੋਨ ਕੀਤਾ ਗਿਆ ਸੀਗਾ? ਕਿਸ ਤਰ੍ਹਾਂ ਕੀ ਮਾਮਲਾ ਹੋਇਆ?
ਨਹੀਂ, ਮੌਕੇ ਤੇ ਚਲੋ ਪੁਲਿਸ ਮੁਲਾਜ਼ਮ ਆਪਣੇ ਮੌਕੇ ਤੇ ਸਮਰਾਲਾ ਚੌਂਕ ਦੇ ਵਿੱਚ ਖੜੇ ਸੀ। ਐਕਚੁਅਲੀ ਡਿਊਟੀਆਂ ਲੱਗੀਆਂ ਨਾ, ਨਗਰ ਕੀਰਤਨ ਬਹੁਤ ਵੱਡਾ ਅੱਜ ਦਿਨ ਆ ਜਿਹੜਾ ਨਗਰ ਕੀਰਤਨ ਜਾ ਰਿਹਾ। ਅਸੀਂ ਤਾਂ ਕਹਿੰਦੇ ਆ ਸਾਡੇ ਏਰੀਆ ਦੇ ਵਿੱਚ ਅਸੀਂ ਬਹੁਤ ਭਾਗਾਂ ਖੁਸ਼ੀ ਆ ਕਿ ਸਾਡੇ ਏਰੀਆ ਦੇ ਵਿੱਚ ਨਗਰ ਕੀਰਤਨ ਬਹੁਤ ਵੱਡਾ ਜਾ ਰਿਹਾ ਵਾ। ਦੇਖੋ, ਐਡੀ ਦੂਰੋਂ ਦੂਰੋਂ ਚੱਲ ਕੇ ਆ ਰਿਹਾ ਨਗਰ ਕੀਰਤਨ। ਅਸੀਂ ਇਹਦੀ ਤਿਆਰੀ ਦੇ ਵਿੱਚ ਲੱਗੇ ਹੋਏ ਸੀਗੇ, ਕੁਝ ਮੁਲਾਜ਼ਮ ਸਾਹਿਬ ਸਾਰੇ ਲੱਗੇ ਹੋਏ ਸੀਗੇ। ਮੈਨੂੰ ਥੋੜਾ ਜਿਹਾ ਲੱਗਿਆ ਕਿ ਇਹ ਮੁਲਾਜ਼ਮ ਜਿੱਥੇ ਖੜਾ ਵਾ ਉੱਥੇ ਬਹੁਤ ਵੱਡੀ ਫੋਟੋ ਲੱਗੀ ਹੋਈ ਆ ਤੇ ਉਹ ਥੱਲੇ ਬਾਥਰੂਮ ਕਰ ਰਿਹਾ ਸੀ। ਮੈਂ ਉਹਨੂੰ ਇਹੀ ਗੱਲ ਕਹੀ, ਮੈਂ ਕਿਹਾ, "ਜਨਾਬ ਜੀ, ਕੀ ਨਾਮ ਆ ਤੁਹਾਡਾ? ਤੇ ਤੁਸੀਂ ਇੱਥੇ ਸ਼ਰੇਆਮ ਬਾਥਰੂਮ ਕਰ ਰਹੇ ਹੋ, ਚੌਂਕ ਆ ਮੇਨ ਉੱਥੇ, ਤੁਸੀਂ ਦੇਖ ਲਿਓ, ਸਟਾਪ ਹੋ ਕੇ ਨਾ ਲੋਕੀ ਪਬਲਿਕ ਸਟਾਪ ਹੋ ਕੇ ਜਾਂਦੀ ਆ, ਲੇਡੀਜ਼ ਵੀ ਲੰਘਦੀ ਆ, ਭੈਣਾਂ ਲੰਘਦੀਆਂ, ਮਾਵਾਂ ਲੰਘਦੀਆਂ ਨੇ, ਪਰ ਇਹ ਚੰਗਾ ਹੀ ਲੱਗਦਾ ਸੀ ਰੋਡ ਦੇ ਉੱਤੇ ਬਾਥਰੂਮ ਕਰਨ ਲੱਗਿਆ ਸੀਗਾ। ਪਰ ਫਿਲਹਾਲ ਮੈਂ ਇਹ ਚੀਜ਼ ਰੋਕੀ। ਇਹ ਚੀਜ਼ ਤੋਂ ਉਹਨੇ ਮੈਨੂੰ ਕੀਤਾ, ਮੈਨੂੰ ਸਿੱਧਾ ਹੀ ਆ ਕੇ ਜਦੋਂ ਮੈਂ ਉਹਦੀ ਵੀਡੀਓ ਬਣਾਉਣ ਲੱਗ ਗਿਆ, ਮੇਰੇ ਕੋਲ ਸਾਰੀ ਵੀਡੀਓ ਪ੍ਰੂਫ ਸਾਰੇ ਪਏ ਨੇ। ਜਦੋਂ ਮੈਂ ਵੀਡੀਓ ਬਣਾਉਣ ਲੱਗ ਗਿਆ, ਨਾਲ ਹੀ ਉਹਨੇ ਮੇਰੇ ਆਂਦੇ ਸਾਰੀ ਕੁਛ ਨਹੀਂ ਕੀਤਾ ਜੀ, ਉਹਨੇ ਸਿੱਧੇ ਇਹਦਾ ਥੱਪੜ ਮਾਰਿਆ ਮੇਰੇ। ਜਦੋਂ ਥੱਪੜ ਮਾਰਿਆ ਜੀ, ਮੇਰਾ ਮੋਬਾਈਲ ਚੱਕ ਕੇ ਰੋਡ ਤੇ ਸਿੱਟਤਾ। ਰੋਡ ਤੇ ਸਿੱਟਿਆ ਜੀ, ਮੈਂ ਜਦੋਂ ਮੋਬਾਈਲ ਚੱਕਿਆ, ਕੁਦਰਤੀ ਚਲੋ ਮੇਰਾ ਇੱਕ ਸਾਥੀ ਸੀਗਾ, ਉਹ ਵੀ ਆ ਗਿਆ। ਅਸੀਂ ਦੋਨਾਂ ਨੇ ਉਹਨੂੰ ਫੜ ਲਿਆ। ਫੜ ਕੇ ਮੌਕੇ ਤੇ ਜਿਹੜੇ ਡਿਵੀਜ਼ਨ ਦੇ ਉੱਥੇ ਮੁਲਾਜ਼ਮ ਨੇ, ਐਸਐਚਓ ਸਾਹਿਬ ਨੇ ਮੌਕੇ ਤੇ, ਉਹਨਾਂ ਨੇ ਚਲੋ ਮੁਲਾਜ਼ਮ ਭੇਜੇ ਨੇ, ਪੁਲਿਸ ਵਾਲੇ ਮੁਲਾਜ਼ਮ ਭੇਜੇ ਨੇ, ਭੇਜ ਕੇ ਡਿਵੀਜ਼ਨ 7 ਨੰਬਰ ਤੇ, ਤੇ ਉੱਥੇ ਜੋ ਬਣਦੀ ਕਾਰਵਾਈ ਮੈਂ ਕਰਵਾਉਂਗਾ ਜੀ, ਬਿਲਕੁਲ।
ਅੱਛਾ, ਕੀ ਕੰਪਲੇਂਟ ਕੀ ਦਿੱਤੀ ਗਈ ਹੁਣ?
ਕੰਪਲੇਂਟ ਇਹ ਦਿੱਤੀ ਗਈ ਆ ਜੀ ਕਿ ਉਹਨੇ ਡਰਿੰਕ ਕੀਤੀ ਹੋਈ ਆ, ਕਿ ਸਾਡੇ ਵੱਲ ਮੇਰੇ ਵੱਲੋਂ ਜਿਹੜਾ ਥੱਪੜ ਮਾਰੀ ਹੋਈ ਆ ਤੇ ਇੱਕ ਚੌਂਕ ਦੇ ਵਿੱਚ ਖੜ ਕੇ ਜਿਹੜਾ ਉਹਨਾਂ ਨੇ ਇਹ ਗਲਤ ਇੱਕ ਹਰਕਤ ਕੀਤੀ ਆ, ਜਿਹੜਾ ਗਲਤ ਹਰਕਤ ਕੀਤੀ ਆ, ਉਹਦੀ ਕੰਪਲੇਂਟ ਕੀਤੀ ਆ ਜੀ।
ਜੀ, ਮੁਲਾਜ਼ੇ ਦੀ ਵੀ ਮੰਗ ਕੀਤੀ ਗਈ ਹੈ?
ਹਾਂ, ਮੈਂ ਮੁਲਾਜ਼ਮ ਦੀ ਮੰਗ ਕੀਤੀ ਹੈ ਜੀ। ਇਹਦਾ ਮੁਲਾਜ਼ਾ ਬਣਦਾ ਕਾਰਵਾਈ ਹੋਣੀ ਚਾਹੀਦੀ ਹੈ ਜੀ ਇਹਨਾਂ ਤੇ।